ਅੱਜ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ ਸਵਿਫਟਲੀ ਐਕਟ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨ ਮੁਜਮ ਅਰੈਸਟ ਕੀਤੇ ਆ ਜੋ ਦੋ ਵੱਖ-ਵੱਖ ਗੈਂਸ ਦੇ ਨਾਲ ਐਸੋਸੀਏਟਡ ਨੇ ਇਹ ਤਿੰਨੇ ਮੁਜਮ ਜੋ ਉਹਨਾਂ ਵਿੱਚੋਂ ਦੋ ਮੁਜਮ ਹੈਗੇ ਰੋਹਿਤ ਤੇ ਚੀਕੂ ਐਂਡ ਸਪਾਲਸੋ ਇਹ ਲਾਰੈਂਸ ਮਿਸ਼ਰੋਈ ਗੈਂਗ ਨਾਲ ਐਸੋਸੀਏਟਡ ਨੇ ਜਸ ਸ਼ਰਾਜ ਕਾਲਾ ਕਾਕਾ ਇਹ ਰਾਜੀਵ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਤਾਂ ਉਹ ਤਿੰਨੇ ਦੋਸ਼ੀਆਂ ਤੋਂ ਚਾਰ ਪਿਸਤਲ ਇਲੀਗਲ ਪਿਸਤਲ ਰਿਕਵਰ ਹੋਏ ਐ ਤੇ 26 ਦੇ ਕਰੀਬ ਜਿਹੜੇ ਰਾਉਂਡ ਰਿਕਵਰ ਹੋਏ ਐ ਜੋ ਰੋਹਿਤ ਰੁਪਜੀਕੂ ਤੇਜਪਾਲ ਸੁਕਾ ਐ ਇਹ ਲੋਰੈਂਸ ਗਰੁੱਪ ਨਾਲ ਐਸੋਸੀਏਟਡ ਨੇ ਇਹ ਲੋਕਲ ਜੋ ਰਾਈਵਰਲੀ ਚੱਲ ਰਹੀ ਸੀਗੀ ਤੇਜਪਾਲ ਤੇ ਪ੍ਰੀਤ ਗੋੜਾ ਦੇ ਵਿੱਚ ਇਹ ਤੇਜਪਾਲ ਦੇ ਸਾਥੀ ਨੇ ਤੇਜਪਾਲ ਦਾ ਥੋੜੇ ਮਹੀਨੇ ਪਹਿਲਾਂ ਇੱਥੇ ਮਰਡਰ ਹੋ ਗਿਆ ਸੀਗਾ ਸਨੋਰੀਆ ਡੇ ਤੇ ਜਿਹਦੇ ਵਿੱਚ ਪ੍ਰੀਤ ਗੋੜਾ ਅਰੇਸਟ ਕੀਤਾ ਸੀਗਾ ਅਗਸਟ ਦੇ ਮਹੀਨੇ ਦੇ ਵਿੱਚ ਆਫਟਰੇ ਬ੍ਰੀਫ ਇੰਕਾਊਂਟਰ ਬਾਈ ਸੀਆਈਏ ਪਟਿਆਲਾ ਐਂਡ ਕਟਵਾਲੀ ਪਟਿਆਲਾ। ਤਾਂ ਉਸ ਮਰਡਰ ਕਰਕੇ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ ਆਪਸ ਦੇ ਵਿੱਚ। ਤੋਂ ਰੋਹਿਤ ਔਰ ਚੀਕੂ ਇਹ ਨਾ ਲਾਹੌਰੀਆਂ ਦੇ ਨਾਲ ਜੇਲ੍ਹ ਦੇ ਵਿੱਚ ਰਿਹਾ ਤੇ ਇੱਥੇ ਸੱਤ ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚੋਂ ਵੱਖ-ਵੱਖ سنگੀਨ ਅਪਰਾਧ 307 302 ਦੇ ਇੱਥੇ ਮਾਮਲੇ ਦਰਜ ਨੇ। ਤੋਂ ਉਹਦੇ ਕਰਕੇ ਐਸੋਸੀਏਸ਼ਨ ਦੇ ਵਿੱਚ ਸੀਗਾ ਲਾਰੈਂਸ ਬਿਸ਼ੋਈ ਗੈਂਗ ਦੇ ਤੇ ਇਹ ਜਾ ਰਿਹਾ ਸੀਗਾ ਕਿ ਜਿਹੜੇ ਕੁਨੀਤ ਗੋਲਾ ਤੇ ਉਹਨਾਂ ਦੇ ਸਾਥੀ ਹੈ ਉਹਨਾਂ ਦੇ ਬਾਅਦ ਸੁਖਨਾ ਮਿਲ ਕੇ ਫਾਇਰਿੰਗ ਕਰੇ ਜੋ ਸੁਖਪਾਲ ਸੁਖ ਹੈ ਇਹਦਾ ਵੀ ਕ੍ਰਿਮੀਨਲ ਹਿਸਟਰੀ ਬੜੀ ਡਿਮਿਨਲ ਹਿਸਟਰੀ ਹੈ ਇੱਕ ਇਨਫੇਮਸ ਮਰਡਰ ਹੋਇਆ ਸੀ ਪੁਨਾ ਰੇੜੀ ਵਿਕੇ ਜਿਹਦੇ ਵਿੱਚ ਦੋ ਔਰਤਾਂ ਦਾ ਗਲਾ ਰੇਤ ਕੇ ਕਤਲ ਹੋਇਆ ਸੀਗਾ ਉਹਦੇ 'ਚ ਹੀ ਦੋਸ਼ੀ ਹੈ ਤੇ ਅੱਜਕੱਲ ਬੇਲ ਤੇ ਹੈ ਉਹ ਇਹ ਦੋਨਾਂ ਨੇ ਮਿਲ ਕੇ ਮੱਧ ਪ੍ਰਦੇਸ਼ ਤੋਂ ਦੋ ਵੈਪਨ ਲਿਆਂਦੇ ਵੱਪਰ ਲੈ ਆ ਕੇ ਤਾਕ ਦੇ ਵਿੱਚ ਸੀਗੇ ਕਿ ਅਸੀਂ ਜਿਹੜਾ ਵਿਰੋਧੀ ਗੈਂਗ ਹੈ ਉੱਤੇ ਅਟੈਕ ਕਰੀਏ ਤੇ ਉੱਥੇ ਕਿਸੇ ਗਰੁੱਪ ਮੈਂਬਰ ਨੂੰ ਮਾਰੀਏ। ਉਹ ਇਸ ਸਵਿਫਟਲੀ ਐਕਸ਼ਨ ਕਰਦੇ ਹੋਏ ਸੀਆਈਓ ਪਟਿਆਲਾ ਦੀ ਟੀਮ ਨੇ ਇੱਕ ਵੱਡੀ ਵਾਰਦਾਤ ਨੂੰ ਵਰਡ ਕੀਤਾ ਹੈ। ਤੇ ਜੋ ਜਸ਼ਰਜ ਕਾਕਾ ਹੈ ਉਹ ਪ੍ਰੀਤ ਗੋਲਾ ਦਾ ਸਾਥੀ ਹੈ ਜੋ ਇਹਨਾਂ ਦਾ ਲੋਕਲ ਰਾਈਵਲ ਹੈਗਾ। ਉਹ ਜਿਨ੍ਹਾਂ ਨੂੰ ਮੈਂ ਪਹਿਲਾਂ ਦੱਸਿਆ ਕਿ ਇੱਕ ਬਰੀਫ ਇੰਕਾਊਂਟਰ ਹੋਇਆ ਸੀ ਅਗਸਤ ਦੇ ਵਿੱਚ ਜਿਹਦੇ ਚੋ ਅਰੈਸਟ ਹੋਇਆ ਸੀਗਾ ਜਿਹਦੇ ਚੋ ਜੇਲ੍ਹ 'ਚ ਹੈ ਕਾ ਇਹ ਜੋ ਕਾਕਾ ਹੈਗਾ ਇਹਦੇ ਤੋਂ ਸਾਨੂੰ ਦੋ ਪਿਸਟਲ ਮਿਲੇ ਆ ਤੇ 14 ਰੌਂਡ ਮਿਲੇ ਆ ਅ ਤੋ ਟੋਟਲ ਕੋਲ ਮਿਲਾ ਕੇ ਸਾਨੂੰ ਚਾਰ ਇਲੀਗਲ ਪਿਸਟਲ ਤੇ 26 ਰੌਂਡ ਰਿਕਵਰ ਹੋਏ ਆ ਇਹਦੀ ਇਨਵੈਸਟੀਗੇਸ਼ਨ ਅਸੀਂ ਥੋਰੋਲੀ ਕਰ ਰਹੇ ਆ ਇਹਨਾਂ ਦਾ ਰਿਮਾਂਡ ਲੱਗਿਆ ਇਹਨਾਂ ਨੂੰ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਾਂ ਸਰ ਲੋਕਲ ਤੇ ਇਹ ਵੈਪਨ ਜਿਹੜੇ ਨੇ ਇਹ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਕਿ ਜਿਹੜੇ ਇਹ ਦੋ ਚੀਕੂ ਐਂਡ ਸੁਖਾ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਆ ਬਾਕੀ ਉਹਦੀ ਪੁੱਛਗਿੱਛ ਜਾਰੀ ਹੈ ਕਾਕੇ ਦੀ ਕਿ ਕਿਥੋਂ ਲੈ ਕੇ ਆਇਆ ਉਹ ਅਸੀਂ ਡਿਸਆਊਟ ਕਰ ਸਰ ਕੋਈ ਚੇਨ ਹੈ ਜਾਂ ਕੋਈ ਸਿਸਟਮ ਹੈ ਕਿਉਂਕਿ ਇਸ ਤਰ੍ਹਾਂ ਵੈਪਨ ਇਥੇ ਪਹੁੰਚ ਜਾਂਦਾ ਆਟੋਮੈਟਿਕ ਤਰੀਕੇ ਨਾਲ ਲੱਗ ਰਹੇ ਨੇ ਮਤਲਬ ਪਹਿਲਾ ਹੁੰਦਾ ਜੀ ਵੀ ਜਦੋਂ ਮਿਲਦੇ ਇਸ ਵਰਪਨ ਤਾਂ ਅਸੀਂ ਨਾ ਉਹ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸਪਲਾਈਰ ਹੈਗਾ ਬੇਸਿਕਲੀ ਜੋ ਇਹ ਜਿਹੜੇ ਵੈਪਨ ਇਥੇ ਆ ਰਹੇ ਨੇ ਤੇ ਵਕ ਵਕ ਕਟਨਾਵਾਂ ਨੂੰ ਅੰਜਾਮ ਦੇ ਰਹੇ ਆ ਤਾਂ ਉਹਦਾ ਰੂਟ ਜਿਹੜਾ ਟਰੈਕ ਹੁੰਦਾ ਕਿ ਅਨਿਸ਼ਲ ਇਨਵੈਸਟੀਗੇਸ਼ਨ ਜੋ ਮਧ ਪ੍ਰਦੇਸ਼ ਹੋਇਆ ਤੇ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਵੀ ਮੰਨਿਆ ਤੇ ਸਾਨੂੰ ਕੁਝ ਇਨਵੈਸਟੀਗੇਸ਼ਨ ਚ ਐਵਿਡੈਂਸ ਵੀ ਮਿਲੇ ਆ ਕਿ ਇਹ ਮਧ ਅੱਗੇ ਅਸੀਂ ਜਿਹੜੀ ਚੇਨ ਹੈਗੀ ਉਹਨੂੰ ਬ੍ਰੇਕ ਆਊਟ ਕਰਨ ਦੀ ਕੋਸ਼ਿਸ਼ ਕਰਾਂ। ਸਰੀਕਾ ਐ ਐਕਚੁਅਲ ਦੇ ਵਿੱਚ ਇਹ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜਿਹੜੇ ਦੋਸ਼ੀ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਚੀਕੂ ਐਂਡ ਸੁਖ ਇਹ ਨਵਲੋਹਰੀਆ ਨਵਲੋਹਰੀਆ ਜੋ ਲਾਰਸ ਬਿਸ਼ਨੋਈ ਗੈਂਗ ਦਾ ਇੱਕ ਦੋਸ਼ੀ ਹੈ। ਉਹਦੇ ਨਾਲ ਚੀਕੂ ਜੇਲ੍ਹ ਦੇ ਵਿੱਚ ਸੀਗਾ। ਇਹ ਦੋਨੇ ਕੇਸ ਵਾਲ ਨੇ ਇੱਕ ਇਹਨਾਂ ਨੇ ਲੜਾਈ ਹੋ ਗਈ ਸੀ 307 ਦਾ ਪਰਚਾ ਇਹਨਾਂ ਦੇ ਖਿਲਾਫ ਹੋ ਚੁੱਕਾ ਸੀਗਾ। ਉਹਦੇ ਕਰਕੇ ਇਹਦੀ ਐਸੋਸੀਏਸ਼ਨ ਲਾਰਸ ਬਿਸ਼ਨੋਈ ਗੈਂਗ ਨਾਲ ਹੋਈ ਹੈ। ਜੋ ਦੂਸਰਾ ਦੋਸ਼ੀ ਹੈ ਕਾਕਾ ਦਸ਼ਰਾਜ ਇਹ ਰਾਜੀ ਰਾਜਾ ਗੈਂਗ ਦੇ ਨਾਲ ਐਸੋਸੀਏਸ਼ਨ ਚਾ ਬਿਕੋਜ਼ ਆਫ ਤਰਨ ਪੁਨੀਤ ਗੋਲਾ ਤੇ ਤਰਨ ਇਹ ਰਾਜੀ ਰਾਜਾ ਗੈਂਗ ਦੇ ਨਾਲ ਐਸੋਸੀਏਟਡ ਨੇ ਬਟ ਲੋਕਲ ਲੈਵਲ ਤੇ ਇਹਨਾਂ ਦੀ ਰਾਈਵਲਰੀ ਹੈ ਦੇਖੀ ਪੁਨੀਤ ਗੋਲਾ ਤੇ ਤੇਜਪਾਲ ਤੇ ਜੀਗੂ ਤੇਜਪਾਲ ਤੇ ਜੀਗੂ ਇਕੱਠੇ ਸੀਗੇ ਪੁਨੀਤ ਗੋਲਾ ਤੇ ਉਹਦੇ ਸਾਥੀ ਇੱਕ ਤਰਫ ਸੀਗੇ ਤਾਂ ਉਹਦੇ ਸਿਲਸਿਲੇ ਦੇ ਵਿੱਚ ਇਹ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਹੋਇਆ ਤੇ ਉਹਦੇ ਵਿੱਚ ਮਰਡਰ ਵੀ ਸਰ ਜੀ ਦਾ ਮੱਧ ਪ੍ਰਦੇਸ਼ ਡੈਫੀਨਿਟਲੀ ਅਸੀਂ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰੀ ਚੀਜ਼ਾਂ ਟਰੈਕ ਆਊਟ ਕਰਾਂਗੇ ਕੌਣ ਕੌਣ ਇਹਦੇ ਚ ਇਨਵੋਲਡ ਹੈ ਫਰਦਰ ਕੀ ਕਿਹੜੀ ਚੇਨ ਰੈਪਨ ਦੀ ਚਲਦੀ ਹੈ ਤੇ ਕੋਰ ਕੋਣ-ਕੋਣ ਹੋਰ ਇਹਨਾਂ ਨੂੰ ਸਪੋਰਟ ਕਰ ਰਿਹਾ ਅੱਛਾ ਲੱਗਦਾ ਹੈ ਕਿ ਚੱਲ ਰਹੇ ਨੇ ਪਟਿਆਲਾ ਚ ਸਾਡੀ ਪਹਿਲੀ ਟੈਲੈਂਸੀ ਹੁੰਦੀ ਹੈ ਕਿ ਅਸੀਂ ਪ੍ਰੀਵੈਂਸ਼ਨ ਤੇ ਫੋਕਸ ਕਰੀਏ ਤਾਂ ਪ੍ਰੀਵੈਂਸ਼ਨ ਤੇ ਫੋਕਸ ਕਰਨ ਦੇ ਕਰਕੇ ਹੀ ਜਿਹੜੀ ਇਹ ਪਹਿਲਾਂ ਹੀ ਅਸੀਂ ਮਤਲਬ ਕਿਸੇ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕਰ ਚੁੱਕਿਆ ਤੇ ਪਿੱਛੇ ਵੀ ਸਾਨੂੰ ਇਨਫੋਰਮੇਸ਼ਨ ਜਦੋਂ ਵੀ ਆਈ ਹੈ ਤਾਂ ਸਾਡੀ ਟਰਾਈ ਹੁੰਦੀ ਹੈ ਕਿ ਉਹਨੂੰ ਐਕਸੀਡੈਂਟ ਹੋਣ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਗਿਆ। ਸ੍ਰੀ ਗੋਰੀਚ ਅਸੀਂ ਜੋ ਚੀਕੂ ਐਂਡ ਸੁਖੇ ਸਨੌਰ ਏਰੀਆ ਦੇ ਵਿੱਚੋਂ ਅ ਅਰੈਸਟ ਹੋਏ ਹੋਏ। ਸਨੌਰ ਜਿਹੜਾ ਸਿਟੀ ਆਊਟ ਤੋਂ ਅਰੈਸਟ ਹੋਏ ਹੈਗਾ। ਜੋ ਜਸ਼ਰਾਜ ਹੈ ਇਹ ਡੀਅਰਪਾਡ ਦੇ ਕੋਲੋਂ ਡਕਾਲਾ ਚੌਕੀ ਵਾਲੇ ਏਰੀਆ ਤੋਂ ਅਰੈਸਟ। ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜਾ ਹੈ ਕਿ ਜੋ ਚੀਕੂ ਤੇ ਜਸ਼ਨੇ ਸੁਖਨੇ ਪਲਾਨ ਕੀਤਾ ਸੀ ਕਿ ਅਸੀਂ ਜੋ ਕਲੀਪ ਗੋਲਾ ਹੈ ਉਹ ਜੇਲ੍ਹ ਚ ਹੈ ਪਰ ਉਹਦੇ ਜਿਹੜੇ ਸਾਥੀ ਬਾਹਰ ਨੇ ਉਹਨਾਂ 'ਚੋ ਕਿਸੇ ਨਾ ਕਿਸੇ ਦੇ ਅਟੈਕ ਕਰਕੇ ਉਹਨਾਂ ਨੂੰ ਮਾਰੀ ਤੇ ਸਟੇਜ ਬਾਲ ਦੇ ਮਰਡਰ ਦਾ ਬਦਲਾ ਲੇ